27 ਮਾਰਚ 2007 ਨੂੰ ਕੈਲੀਫੋਰਨੀਆ ਦੇ ਸਟਾਕਟਨ ਵਿੱਚ ਇੱਕ ਮਾਂ ਅਤੇ ਭੈਣ ਨੂੰ ਆਪਣੇ ਭਰਾ ਅਜਮੇਰ ਸਿੰਘ ਦੀ ਲਾਸ਼ ਟਰੱਕ ਦੇ ਵਿੱਚੋਂ ਮਿਲਦੀ ਹੈ, ਜਿਸ ਦੇ ਲਗਭਗ 9 ਗੋਲੀਆਂ ਲੱਗੀਆਂ ਹੋਈਆਂ ਸਨ। ਭੈਣ ਦੁਆਰਾ ਤੁਰੰਤ ਹੀ ਪੁਲਿਸ ਨੂੰ ਕਾਲ ਕੀਤੀ ਜਾਂਦੀ ਹੈ। ਪੁਲਿਸ ਕੁਝ ਹੀ ਮਿੰਟਾਂ ਵਿੱਚ ਉਸ ਜਗ੍ਹਾ ਦੇ ਉੱਤੇ ਪਹੁੰਚ ਜਾਂਦੇ ਆ ਤੇ ਬਾਡੀ ਆਪਣੇ ਕਬਜ਼ੇ ਦੇ ਵਿੱਚ ਲੈ ਲੈਂਦੀ ਆ, ਜਿਸ ਤੋਂ ਬਾਅਦ ਪੁਲਿਸ ਇਸ ਕੇਸ ਦੀ ਇਨਵੈਸਟੀਗੇਸ਼ਨ ਨੂੰ ਸ਼ੁਰੂ ਕਰ ਦਿੰਦੀ ਹੈ ਤੇ ਬਾਡੀ ਨੂੰ ਉਸੇ ਸਮੇਂ ਹੀ ਪੋਸਟਮਾਰਟਮ ਦੇ ਲਈ ਭੇਜ ਦਿੱਤਾ ਜਾਂਦਾ ਹੈ। ਆਖਰਕਾਰ ਕੌਣ ਸੀ ਅਜਮੇਰ ਸਿੰਘ ਜਿਸ ਦਾ ਇੰਨੀ ਬੇਰਹਿਮੀ ਦੇ ਨਾਲ ਕਤਲ ਕੀਤਾ ਗਿਆ, ਕਿਉਂ ਕੀਤਾ ਗਿਆ, ਇਸ ਸਭ ਦੀ ਗੱਲ ਕਰਦੇ ਹਾਂ ਆਪਾਂ ਅੱਜ ਦੀ ਕਹਾਣੀ ਦੇ ਵਿੱਚ। Ajmer Singh Hothi, ਜਿਸ ਦੀ ਉਮਰ 23 ਸਾਲ ਸੀ ਅਤੇ ਪਿੰਡ ਬੱਲ, ਜ਼ਿਲ੍ਹਾ ਜਲੰਧਰ ਦਾ ਰਹਿਣ ਵਾਲਾ ਸੀ, ਪਰ ਪਿਛਲੇ 10 ਸਾਲਾਂ ਤੋਂ ਉਹ ਆਪਣੇ ਮਾਤਾ-ਪਿਤਾ ਅਤੇ ਭੈਣ ਦੇ ਨਾਲ ਅਮਰੀਕਾ ਦੇ ਕੈਲੀਫੋਰਨੀਆ ਸ਼ਹਿਰ ਦੇ ਵਿੱਚ ਰਹਿ ਰਿਹਾ ਸੀ। ਅਜਮੇਰ ਸਿੰਘ ਦਾ ਆਪਣਾ ਟਰੱਕ ਸੀ ਜੋ ਉਹ ਕਿਸੇ ਕੰਪਨੀ ਦੇ ਲਈ ਚਲਾਇਆ ਕਰਦਾ ਸੀ ਅਤੇ ਕਈ-ਕਈ ਦਿਨ ਬਾਅਦ ਆਪਣੇ ਘਰ ਆਉਂਦਾ। ਇਸੇ ਤਰ੍ਹਾਂ ਹੀ ਉਸ ਦੀ ਭੈਣ ਅਤੇ ਮਾਂ 27 ਮਾਰਚ ਨੂੰ ਉਸਦੇ ਘਰ ਆਉਣ ਦੀ ਉਡੀਕ ਕਰ ਰਹੀਆਂ ਹੁੰਦੀਆਂ ਨੇ, ਪਰ ਦੇਰ ਤੱਕ ਉਹ ਘਰ ਨਹੀਂ ਆਉਂਦਾ ਅਤੇ ਬਾਰ-ਬਾਰ ਫੋਨ ਕਰਨ ਤੇ ਉਹ ਫੋਨ ਦਾ ਵੀ ਕੋਈ ਜਵਾਬ ਨਹੀਂ ਸੀ ਦੇ ਰਿਹਾ। ਕੁਝ ਸਮੇਂ ਚਿੰਤਾ ਅਤੇ ਵੇਟ ਕਰਨ ਤੋਂ ਬਾਅਦ ਉਸਦੀ ਮਾਂ ਅਤੇ ਭੈਣ ਦੋਨੋਂ ਹੀ ਉਸਨੂੰ ਉਸ ਜਗ੍ਹਾ ਤੇ ਦੇਖਣ ਚਲੇ ਜਾਂਦੇ ਨੇ ਜਿੱਥੇ ਉਹ ਆਪਣਾ ਟਰੱਕ ਪਾਰਕ ਕਰਕੇ ਘਰ ਆਇਆ ਕਰਦਾ ਸੀ। ਇਸ ਜਗ੍ਹਾ ਦਾ ਐਡਰੈਸ ਸੀ 1856 block of North Broadway Avenue. ਪਰ ਜਦੋਂ ਅਜਮੇਰ ਸਿੰਘ ਦੀ ਭੈਣ ਉਸਦੇ ਟਰੱਕ ਕੋਲ ਪਹੁੰਚਦੇ ਨੇ ਤਾਂ ਉਸਨੂੰ ਕੁਝ ਅਜੀਬ ਜਿਹਾ ਫੀਲ ਹੁੰਦਾ ਏ, ਕਿਉਂਕਿ ਉਸਦੇ ਟਰੱਕ ਦੀ ਇੱਕ ਬਾਰੀ ਖੁੱਲੀ ਹੋਈ ਸੀ ਤੇ ਜਦੋਂ ਹੀ ਭੈਣ ਉਸਦੀ ਡਰਾਈਵਰ ਸੀਟ ਕੋਲ ਜਾ ਕੇ ਦੇਖਦੀ ਹੈ ਤਾਂ ਅਜਮੇਰ ਸਿੰਘ ਦੀ ਲਾਸ਼ ਉੱਥੇ ਪਈ ਹੁੰਦੀ ਹੈ, ਜੋ ਕਿ ਬਹੁਤ ਬੁਰੀ ਤਰ੍ਹਾਂ ਖੂਨ ਦੇ ਨਾਲ ਲੱਥਪੱਥ ਸੀ। ਭੈਣ ਨਾਲ ਦੀ ਨਾਲ ਹੀ ਪੁਲਿਸ ਨੂੰ ਕਾਲ ਕਰ ਦਿੰਦੀ ਹੈ। ਪੁਲਿਸ ਜਦੋਂ ਆਉਂਦੀ ਹੈ, ਉਹ ਬੋਡੀ ਨੂੰ ਆਪਣੇ ਕਬਜ਼ੇ ਦੇ ਵਿੱਚ ਲੈ ਕੇ ਆਸ-ਪਾਸ ਦੀ ਜਗ੍ਹਾ ਦੀ ਇਨਵੈਸਟੀਗੇਸ਼ਨ ਵੀ ਸ਼ੁਰੂ ਕਰ ਦਿੰਦੀ ਆ ਤਾਂ ਕਿ ਉਹਨਾਂ ਨੂੰ ਕੋਈ ਸਬੂਤ ਮਿਲ ਜਾਵੇ। ਸ਼ੁਰੂ ਵਿੱਚ ਪੁਲਿਸ ਨੂੰ ਇਹ ਪਤਾ ਲੱਗਦਾ ਹੈ ਕਿ ਇਹ ਇੱਕ ਹੇਟ ਕ੍ਰਾਈਮ ਹੈ। ਹੇਟ ਕ੍ਰਾਈਮ ਦਾ ਮਤਲਬ ਜਿਸ ਨੇ ਵੀ ਅਜਮੇਰ ਸਿੰਘ ਦਾ ਕਤਲ ਕੀਤਾ ਹੈ, ਉਹ ਅਜਮੇਰ ਸਿੰਘ ਨੂੰ ਮਾਰਨ ਦੇ ਇਰਾਦੇ ਨਾਲ ਹੀ ਆਇਆ ਸੀ, ਨਾ ਕਿ ਉਸਨੇ ਚੋਰੀ ਕਰਨ ਦੇ ਲਈ ਅਜਮੇਰ ਸਿੰਘ ਦਾ ਕਤਲ ਕੀਤਾ ਹੈ। ਇਹ ਸਭ ਚੀਜ਼ਾਂ ਅਜਮੇਰ ਸਿੰਘ ਦੇ 9 ਗੋਲੀਆਂ ਲੱਗੀਆਂ ਤੋਂ ਸਮਝ ਆ ਰਹੀਆਂ ਸੀ ਤੇ ਨਾ ਹੀ ਟਰੱਕ ਦੇ ਵਿੱਚੋਂ ਕੁਝ ਚੋਰੀ ਹੋਇਆ ਸੀ। ਹੁਣ ਪੁਲਿਸ ਅਜਮੇਰ ਸਿੰਘ ਦੀ ਭੈਣ ਅਤੇ ਮਾਂ ਕੋਲੋਂ ਪੁੱਛਗਿੱਛ ਕਰਦੀ ਹੈ ਕਿ ਉਹਨਾਂ ਨੂੰ ਕਿਸੇ ਦੇ ਉੱਪਰ ਸ਼ੱਕ ਹੈ ਜਾਂ ਉਹਨਾਂ ਦੇ ਨਾਲ ਕਿਸੇ ਦੀ ਕੋਈ ਦੁਸ਼ਮਣੀ ਹੈ। ਇਸ ਗੱਲ ਉੱਪਰ ਅਜਮੇਰ ਸਿੰਘ ਦੀ ਮਾਂ ਦੁਆਰਾ 58 ਸਾਲਾਂ ਦੇ ਆਦਮੀ ਉੱਪਰ ਆਪਣੇ ਬੇਟੇ ਦੇ ਕਤਲ ਕੀਤੇ ਜਾਣ ਦਾ ਸ਼ੱਕ ਜ਼ਾਹਿਰ ਕੀਤਾ ਜਾਂਦਾ ਹੈ। ਇਹ ਆਦਮੀ ਦਾ ਨਾਮ ਉਹਨਾਂ ਵੱਲੋਂ Gurparkash Singh Khalsa ਦੱਸਿਆ ਜਾਂਦਾ ਹੈ, ਜੋ ਕਿ ਉਸ ਟਾਈਮ ਸਿੱਖ ਭਾਈਚਾਰੇ ਦਾ ਇੱਕ ਪ੍ਰਮੁੱਖ ਮੈਂਬਰ ਅਤੇ ਇੱਕ ਬਹੁਤ ਹੀ ਵੱਡੀ ਟਰੱਕਿੰਗ ਫਰਮ ਦਾ ਮਾਲਕ ਸੀ।
ਪੁਲਿਸ ਦੁਆਰਾ ਕਤਲ ਤੋਂ 4 ਦਿਨ ਬਾਅਦ ਹੀ Gurparkash Singh ਖਾਲਸੇ ਨੂੰ ਅਰੈਸਟ ਕਰ ਲਿਆ ਜਾਂਦਾ ਹੈ। ਕਈ ਮਹੀਨੇ ਸਬੂਤ ਅਤੇ ਸਾਰੀ ਜਾਣਕਾਰੀ ਇਕੱਠੀ ਕਰਨ ਤੋਂ ਬਾਅਦ ਉਸ ਨੂੰ ਕੋਰਟ ਦੇ ਵਿੱਚ ਸਬਮਿਟ ਕਰ ਦਿੱਤਾ ਜਾਂਦਾ ਹੈ। ਪਰ ਜਿਵੇਂ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਕਿ ਗੁਰਪ੍ਰਕਾਸ਼ ਸਿੰਘ ਇੱਕ ਬਹੁਤ ਹੀ ਵੱਡੀ ਟਰੱਕਿੰਗ ਫਰਮ ਦਾ ਮਾਲਕ ਸੀ ਤੇ ਉਸ ਦਾ ਬਹੁਤ ਹੀ ਵੱਡਾ ਪਰਿਵਾਰ ਸੀ। ਉਹ ਇਸ ਕੇਸ ਨੂੰ ਬਹੁਤ ਹੀ ਵੀਕ ਕਰਨ ਦੀ ਕੋਸ਼ਿਸ਼ ਕਰਦਾ ਹੈ। 2007 ਤੋਂ 2010 ਆ ਜਾਂਦਾ ਏ। ਉਹ ਇਹਨਾਂ 3 ਸਾਲਾਂ ਦੇ ਵਿੱਚ ਆਪਣੇ ਵਕੀਲ ਹੀ ਬਦਲਦਾ ਰਹਿੰਦਾ ਏ ਤਾਂ ਕਿ ਨਵਾਂ ਵਕੀਲ ਆਵੇ ਤੇ ਉਸ ਨੂੰ ਕੁਝ ਲੰਮਾ ਟਾਈਮ ਮਿਲ ਜਾਵੇ। ਇਸੇ ਤਰ੍ਹਾਂ ਹੀ ਮਾਰਚ 2010 ਆ ਜਾਂਦਾ ਏ ਤਾਂ ਉਸ ਟਾਈਮ ਇਸ ਕੇਸ ਨੂੰ ਨਿਬੇੜਨ ਦੇ ਲਈ ਕੋਰਟ ਵੱਲੋਂ ਇੱਕ ਯੂਰੀ ਬਣਾਈ ਜਾਂਦੀ ਹੈ, ਯਾਨੀ ਕਿ ਜੱਜ ਦੇ ਸਾਹਮਣੇ 7 ਬੰਦੇ ਹੋਰ ਬਿਠਾਏ ਜਾਂਦੇ ਆ ਜੋ ਕਿ ਜੱਜ ਦੀ ਸਹਾਇਤਾ ਕਰਨਗੇ ਇਸ ਕੇਸ ਦੀ ਸੁਣਵਾਈ ਦੇ ਲਈ। ਅਤੇ ਕੋਰਟ ਵਿੱਚ ਪੁਲਿਸ ਦੁਆਰਾ ਇਕੱਠੇ ਕੀਤੇ ਗਏ ਸਬੂਤ ਅਤੇ ਇਨਫੋਰਮੇਸ਼ਨ ਵੀ ਪੇਸ਼ ਕੀਤੀ ਜਾਂਦੀ ਹੈ। ਇਸ ਸਾਰੀ ਇਨਫੋਰਮੇਸ਼ਨ ਦੇ ਨਾਲ ਜੋ ਸੱਚ ਸਾਹਮਣੇ ਆਉਂਦਾ ਏ ਉਹ ਇੱਕ ਕਹਾਣੀ ਸੀ। ਇਹ ਕਹਾਣੀ ਸੀ ਕਤਲ ਤੋਂ 3 ਸਾਲ ਪਹਿਲਾਂ ਸ਼ੁਰੂ ਹੋਈ, ਯਾਨੀ ਕਿ ਨਵੰਬਰ 2004 ਦੇ ਵਿੱਚ ਇਹ ਸਾਰੀ ਕਹਾਣੀ ਸ਼ੁਰੂ ਹੁੰਦੀ ਹੈ। 2004 ਦੇ ਵਿੱਚ ਅਜਮੇਰ ਸਿੰਘ ਅਤੇ ਗੁਰਪ੍ਰਕਾਸ਼ ਸਿੰਘ ਦੀ ਵੱਡੀ ਬੇਟੀ ਕਿਰਨਜੀਤ ਕੌਰ ਪੰਨੂ ਦੀ ਦੋਸਤੀ ਹੋ ਜਾਂਦੀ ਹੈ ਅਤੇ ਬਾਅਦ ਦੇ ਵਿੱਚ ਇਹ ਦੋਸਤੀ ਪਿਆਰ ਦੇ ਵਿੱਚ ਬਦਲ ਜਾਂਦੀ ਹੈ। ਜਦੋਂ ਅਜਮੇਰ ਸਿੰਘ ਦੇ ਪਰਿਵਾਰ ਨੂੰ ਇਸ ਸਭ ਦੇ ਬਾਰੇ ਪਤਾ ਲੱਗਦਾ ਏ ਤਾਂ ਉਹ ਬਹੁਤ ਖੁਸ਼ ਹੁੰਦੇ ਨੇ ਤੇ ਸਾਲ 2005 ਦੇ ਅਖੀਰ ਆਉਂਦੇ ਆਉਂਦੇ ਦੋਨੇ ਪਰਿਵਾਰ ਇਸ ਰਿਸ਼ਤੇ ਉੱਤੇ ਗੱਲ ਕਰਨ ਦੇ ਲਈ ਆਪਸ ਦੇ ਵਿੱਚ ਮਿਲਦੇ ਨੇ। ਪਰ ਗੁਰਪ੍ਰਕਾਸ਼ ਸਿੰਘ ਇਸ ਤੋਂ ਬਿਲਕੁਲ ਵੀ ਖੁਸ਼ ਨਹੀਂ ਸੀ। ਇਸ ਸਭ ਦਾ ਕਾਰਨ ਸੀ। ਕਾਰਨ ਇਹ ਸੀ ਕਿ Gurparkash Singh Khalsa ਇੱਕ ਪੈਸੀਫਿਕ ਕੋਸਟ ਇੰਟਰਮੋਡਲ ਨਾਂ ਦੀ ਕੰਪਨੀ ਦਾ ਮਾਲਕ ਸੀ। ਇਹ ਕੰਪਨੀ ਉਸ ਟਾਈਮ ਫ੍ਰੈਂਚ ਕੈਂਪ ਦੇ ਵਿੱਚ ਸੀ, ਜੋ ਕਿ ਬਹੁਤ ਹੀ ਵੱਡੀ ਕੰਪਨੀ ਸੀ। ਤੇ ਉਸ ਦਾ ਨਾਲ ਨਾਲ ਇਹ ਵੀ ਕਹਿਣਾ ਸੀ ਕਿ ਅਜਮੇਰ ਸਿੰਘ ਦਾ ਉਸ ਦੇ ਨਾਲ ਕੋਈ ਵੀ ਮੇਲ ਨਹੀਂ ਹੈ, ਕਿਉਂਕਿ ਅਜਮੇਰ ਸਿੰਘ ਇੱਕ ਹਾਈ ਸਕੂਲ ਤੱਕ ਵੀ ਪ੍ਰੋਪਰ ਨਹੀਂ ਪੜ੍ਹਿਆ ਅਤੇ ਉਸ ਟਾਈਮ ਗੁਰਪ੍ਰਕਾਸ਼ ਸਿੰਘ ਦੀ ਬੇਟੀ ਕਾਲਜ ਦੇ ਵਿੱਚ ਜਾਂਦੀ ਸੀ ਅਤੇ ਉਸ ਟਾਈਮ ਅਜਮੇਰ ਸਿੰਘ ਕੋਲ ਸਿਰਫ ਆਪਣਾ ਇੱਕ ਟਰੱਕ ਸੀ ਜਿਸ ਦੀਆਂ ਉਹ ਕਿਸ਼ਤਾਂ ਭਰ ਰਿਹਾ ਸੀ, ਜਦ ਕਿ ਗੁਰਪ੍ਰਕਾਸ਼ ਸਿੰਘ ਦਾ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਉਸ ਦੀ ਆਪਣੀ ਇੱਕ ਟਰੱਕਿੰਗ ਫਰਮ ਸੀ। ਗੁਰਪ੍ਰਕਾਸ਼ ਸਿੰਘ ਇੱਕ ਪ੍ਰੋਪਰ ਸਿੱਖ ਸੀ, ਜਿਸ ਦੇ ਕਰਕੇ ਉਹ ਇਹ ਵੀ ਸੋਚਦਾ ਏ ਕਿ ਅਜਮੇਰ ਸਿੰਘ ਪੱਗ ਵੀ ਨਹੀਂ ਬੰਨ੍ਹਦਾ, ਜਿਸ ਦੇ ਕਰਕੇ ਉਹਨਾਂ ਦੇ ਪਰਿਵਾਰ ਦਾ ਤੇ ਅਜਮੇਰ ਸਿੰਘ ਦੇ ਪਰਿਵਾਰ ਦਾ ਕੋਈ ਵੀ ਮੇਲ ਨਹੀਂ। ਇਸ ਰਿਸ਼ਤੇ ਤੋਂ ਇਨਕਾਰ ਹੋਣ ਤੋਂ ਬਾਅਦ ਅਜਮੇਰ ਅਤੇ ਕਿਰਨਜੋਤ ਦਾ ਰਿਲੇਸ਼ਨਸ਼ਿਪ ਖਤਮ ਹੋ ਜਾਂਦਾ ਹੈ ਤੇ ਅਜਮੇਰ ਸਿੰਘ ਦਾ ਪਰਿਵਾਰ ਉਸ ਨੂੰ 3 ਮਹੀਨਿਆਂ ਦੇ ਲਈ ਉਸ ਦੀ ਇੱਕ ਹੋਰ ਭੈਣ ਦੇ ਕੋਲ ਪੰਜਾਬ ਭੇਜ ਦਿੰਦਾ ਹੈ, ਜਿੱਥੇ ਉਸ ਦੀ ਭੈਣ ਉਸ ਦੇ ਲਈ ਇੱਕ ਕੁੜੀ ਲੱਭਦੀ ਹੈ ਅਤੇ ਉਸ ਦਾ ਵਿਆਹ ਪਿੰਡ ਮਰਾਦਪੁਰ ਦੀ ਰਹਿਣ ਵਾਲੀ ਜਸਬੀਰ ਕੌਰ ਦੇ ਨਾਲ ਕਰਵਾ ਦਿੰਦੀ ਹੈ।
ਅਤੇ ਅਜਮੇਰ ਸਿੰਘ ਆਪਣੀ ਪਤਨੀ ਨੂੰ ਅਮਰੀਕਾ ਲੈ ਕੇ ਆਉਣ ਦੇ ਲਈ ਪੇਪਰ ਬਣਾਉਣੇ ਸ਼ੁਰੂ ਕਰ ਦਿੰਦਾ ਹੈ। ਹੁਣ ਗੁਰਪ੍ਰਕਾਸ਼ ਸਿੰਘ ਅਤੇ ਅਜਮੇਰ ਸਿੰਘ ਦਾ ਪਰਿਵਾਰ ਆਪਸ ਦੇ ਵਿੱਚ ਸਭ ਕੁਝ ਭੁੱਲ ਚੁੱਕੇ ਸਨ, ਪਰ ਕੁਝ ਸਮੇਂ ਬਾਅਦ ਹੀ ਅਜਮੇਰ ਸਿੰਘ ਬਿਨਾਂ ਆਪਣੀ ਪਤਨੀ ਨੂੰ ਨਾਲ ਲਏ ਅਮਰੀਕਾ ਵਾਪਸ ਆ ਜਾਂਦਾ ਹੈ। ਇਸ ਦੇ ਪਿੱਛੇ ਬਹੁਤ ਹੀ ਵੱਡਾ ਕਾਰਨ ਸੀ, ਕਿਉਂਕਿ ਅਜਮੇਰ ਸਿੰਘ ਜਦੋਂ ਅਮਰੀਕਾ ਦੇ ਏਅਰਪੋਰਟ ਤੇ ਉਤਰਦਾ ਹੈ ਤਾਂ ਉਸ ਨੂੰ ਕਿਰਨਜੋਤ ਕੌਰ ਪੰਨੂ, ਯਾਨੀ ਕਿ ਅਜਮੇਰ ਸਿੰਘ ਦੀ ਉਹ ਕੁੜੀ ਜਿਸ ਦੇ ਨਾਲ ਅਜਮੇਰ ਸਿੰਘ ਦਾ ਰਿਲੇਸ਼ਨਸ਼ਿਪ ਸੀ, ਉਸ ਨੂੰ ਏਅਰਪੋਰਟ ਤੋਂ ਪਿਕ ਕਰਦੀ ਹੈ ਤੇ ਉਹ ਦੋਨੋਂ ਦੁਬਾਰਾ ਮਿਲਣਾ ਸ਼ੁਰੂ ਕਰ ਦਿੰਦੇ ਨੇ। ਇਸ ਟਾਈਮ ਦੇ ਵਿੱਚ ਹੀ ਕਿਰਨ ਗਰਭਵਤੀ ਹੋ ਜਾਂਦੀ ਹੈ ਤੇ ਉਹ ਅਬੋਰਸ਼ਨ ਕਰਵਾ ਦਿੰਦੀ ਹੈ, ਜਿਸ ਦਾ ਪਤਾ ਜਦੋਂ ਕਿਰਨ ਦੇ ਪਿਤਾ ਗੁਰਪ੍ਰਕਾਸ਼ ਸਿੰਘ ਨੂੰ ਲੱਗਦਾ ਹੈ ਤਾਂ ਉਸ ਨੂੰ ਲੱਗਦਾ ਹੈ ਕਿ ਇਸ ਸਭ ਦਾ ਸੱਚ ਸਾਹਮਣੇ ਆਉਣ ਤੋਂ ਬਾਅਦ ਉਸ ਦੀ ਭਾਈਚਾਰੇ ਦੇ ਵਿੱਚ ਬਹੁਤ ਹੀ ਵੱਡੀ ਬਦਨਾਮੀ ਹੋ ਜਾਵੇਗੀ, ਤਾਂ ਉਹ ਉਸ ਟਾਈਮ ਆਪਣਾ ਫੈਸਲਾ ਬਦਲ ਲੈਂਦਾ ਹੈ ਤੇ ਅਜਮੇਰ ਸਿੰਘ ਨੂੰ ਕਹਿੰਦਾ ਹੈ ਕਿ ਉਹ ਪੰਜਾਬ ਬੈਠੀ ਆਪਣੀ ਪਤਨੀ ਨੂੰ ਤਲਾਕ ਦੇ ਦੇਵੇ ਤੇ ਉਸ ਦੀ ਬੇਟੀ ਕਿਰਨ ਦੇ ਨਾਲ ਵਿਆਹ ਕਰਵਾ ਲਵੇ। ਪਰ ਅਜਮੇਰ ਸਿੰਘ ਹੁਣ ਕਿਰਨ ਦੇ ਨਾਲ ਵਿਆਹ ਕਰਵਾਉਣ ਦੇ ਲਈ ਤਿਆਰ ਨਹੀਂ ਸੀ, ਉਹ ਨਾ ਨੁੱਕਰ ਕਰਨਾ ਸ਼ੁਰੂ ਕਰ ਦਿੰਦਾ ਹੈ। ਇਸੇ ਸਮੇਂ ਦੌਰਾਨ ਹੀ 2006 ਤੋਂ 2007 ਤੱਕ ਉਹਨਾਂ ਦੋਨੇ ਪਰਿਵਾਰਾਂ ਦੇ ਵਿੱਚ ਬਹੁਤ ਹੀ ਮੀਟਿੰਗਾਂ ਹੁੰਦੀਆਂ ਨੇ, ਜਿਨ੍ਹਾਂ ਦੇ ਵਿੱਚ ਉਹਨਾਂ ਦੀ ਬਹਿਸ ਹੁੰਦੀ ਆਪਸ ਦੇ ਵਿੱਚ ਤੇ ਨੇੜਲੇ ਬਹੁਤ ਸਾਰੇ ਰਿਸ਼ਤੇਦਾਰ ਵੀ ਇਸ ਸਭ ਦੇ ਵਿੱਚ ਸ਼ਾਮਲ ਹੁੰਦੇ ਸਨ। Gurparkash Singh Khalsa ਆਪਣੀ ਬੇਟੀ ਦਾ ਰਿਸ਼ਤਾ ਕਿਵੇਂ ਨਾ ਕਿਵੇਂ ਵੀ ਅਜਮੇਰ ਸਿੰਘ ਦੇ ਨਾਲ ਕਰਨਾ ਚਾਹੁੰਦਾ ਸੀ। ਉਹ ਜਦੋਂ ਆਪਣੀ ਵਾਹ ਨਾ ਚੱਲਦੀ ਦੇਖ ਅਜਮੇਰ ਸਿੰਘ ਦੀ ਮਾਤਾ ਅਤੇ ਭੈਣ ਨੂੰ ਰੇਪ ਕੀਤੇ ਜਾਣ ਦੀਆਂ ਧਮਕੀਆਂ ਵੀ ਦੇਣੀਆਂ ਸ਼ੁਰੂ ਕਰ ਦਿੰਦਾ ਏ। ਇਸ ਤੋਂ ਬਾਅਦ ਗੁਰਪ੍ਰਕਾਸ਼ ਸਿੰਘ ਆਪਣੀ ਬੇਟੀ ਕਿਰਨ ਨੂੰ ਆਪਣੇ ਨਾਲ ਲੈ ਕੇ ਜਨਵਰੀ 2007 ਦੇ ਵਿੱਚ 10 ਦਿਨਾਂ ਦੇ ਲਈ ਇੰਡੀਆ ਜਾਂਦਾ ਹੈ। ਉਸ ਵੱਲੋਂ ਸਭ ਲੋਕਾਂ ਨੂੰ ਇਹ ਕਿਹਾ ਜਾਂਦਾ ਹੈ ਕਿ ਉਹ ਇੱਕ ਰਿਸ਼ਤੇਦਾਰ ਦਾ ਵਿਆਹ ਅਟੈਂਡ ਕਰਨ ਦੇ ਲਈ ਜਾ ਰਹੇ ਨੇ, ਪਰ ਬਾਅਦ ਦੇ ਵਿੱਚ ਇੱਕ ਗਵਾਹ ਸਾਹਮਣੇ ਆਉਂਦਾ ਹੈ ਜਿਸ ਦੁਆਰਾ ਇਹ ਦੱਸਿਆ ਗਿਆ ਕਿ ਉਹ ਦੋਨੋਂ ਅਜਮੇਰ ਸਿੰਘ ਦੇ ਪਿੰਡ ਗਏ ਸਨ, ਜਿੱਥੇ ਉਹਨਾਂ ਨੇ ਪਿੰਡ ਦੀ ਪੰਚਾਇਤ ਨਾਲ ਮੀਟਿੰਗ ਕੀਤੀ ਸੀ ਅਤੇ ਅਜਮੇਰ ਸਿੰਘ ਦੀ ਘਰਵਾਲੀ ਨੂੰ ਤਲਾਕ ਦੇਣ ਦੇ ਲਈ ਕਿਹਾ ਸੀ ਕਿ ਉਹ ਅਜਮੇਰ ਸਿੰਘ ਨੂੰ ਤਲਾਕ ਦੇ ਦੇਵੇ, ਕਿਉਂਕਿ ਕਿਰਨ ਦਾ ਵਿਆਹ ਉਹਨਾਂ ਨੇ ਅਜਮੇਰ ਸਿੰਘ ਨਾਲ ਕਰਨਾ ਹੈ। ਪਰ ਉੱਥੇ ਉਹਨਾਂ ਦਾ ਕੁਝ ਵੀ ਵੱਸ ਨਹੀਂ ਸੀ ਚੱਲਿਆ ਤੇ ਉਹ ਸਿਰਫ 10 ਦਿਨਾਂ ਬਾਅਦ ਹੀ ਦੁਬਾਰੇ USA ਦੇ ਵਿੱਚ ਆ ਗਏ ਸਨ। ਪਰ ਇਹ ਸੱਚ ਸਾਹਮਣੇ ਕਿਵੇਂ ਆਇਆ ਕਿ ਆਖਰਕਾਰ ਗੁਰਬਖਸ਼ ਸਿੰਘ ਖਾਲਸੇ ਨੇ ਹੀ ਅਜਮੇਰ ਸਿੰਘ ਦਾ ਕਤਲ ਕੀਤਾ ਹੈ, ਜਿਸ ਦੇ ਲਈ ਆਪਾਂ ਵਾਪਸ ਆਉਣੇ ਆ ਕੋਰਟ ਦੀਆਂ ਤਰੀਕਾਂ ਦੇ ਉੱਤੇ, ਤਾਂ ਕਿ ਆਪਾਂ ਸਮਝ ਸਕੀਏ ਕਿ ਆਖਰਕਾਰ ਕੋਰਟ ਨੂੰ ਜਾਂ ਪੁਲਿਸ ਨੂੰ ਕਿਵੇਂ ਪਤਾ ਲੱਗਿਆ ਕਿ ਗੁਰਪ੍ਰਕਾਸ਼ ਸਿੰਘ ਹੀ ਇਸ ਸਭ ਦਾ ਕਾਤਲ ਹੈ। ਗੁਰਪ੍ਰਕਾਸ਼ ਸਿੰਘ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਆਪਣੇ ਆਪ ਨੂੰ ਨਿਰਦੋਸ਼ ਦੱਸਦਾ ਰਿਹਾ, ਪਰ ਇੱਕ ਵਿਟਨੈਸ ਦੁਆਰਾ ਦੱਸਿਆ ਗਿਆ ਗੁਰਪ੍ਰਕਾਸ਼ ਸਿੰਘ ਨੂੰ ਆਪਣੀ ਬਲੈਕ ਫੋਰਡ ਟਰੱਕ ਵਿੱਚ ਬਾਸਕਟਬਾਲ ਕੋਰਟ ਦੇ ਨੇੜੇ ਗੇੜੇ ਦਿੰਦਾ ਦੇਖਿਆ ਗਿਆ ਸੀ, ਜਿੱਥੇ ਕਿ ਅਜਮੇਰ ਸ਼ੁਰੂ ਦੇ ਵਿੱਚ ਖੇਡਿਆ ਕਰਦਾ ਸੀ। ਤੇ ਇੱਕ ਹੋਰ ਵਿਟਨੈਸ ਜੋ ਕਿ ਕਿਰਨ ਦੀ ਦੋਸਤ ਸੀ, ਉਸਨੇ ਦੱਸਿਆ ਹੈ ਕਿ ਅਜਮੇਰ ਦੇ ਕਤਲ ਹੋਣ ਤੋਂ ਕੁਝ ਸਮੇਂ ਪਹਿਲਾਂ ਹੀ ਉਹ ਤੇ ਕਿਰਨ ਇੱਕ ਟੇਬਲ ਤੇ ਬੈਠੀਆਂ ਗੱਲਾਂ ਕਰ ਰਹੀਆਂ ਸਨ, ਜਿੱਥੇ ਕਿਰਨ ਨੇ ਉਸ ਨੂੰ ਕਿਹਾ ਸੀ ਕਿ ਉਸ ਦੇ ਪਿਤਾ ਹੁਣ ਅਜਮੇਰ ਦੀ ਦੇਖਭਾਲ ਕਰ ਲੈਣਗੇ। ਇਸ ਗੱਲ ਦਾ ਮਤਲਬ ਉਸ ਦੀ ਫਰੈਂਡ ਸਮਝ ਚੁੱਕੀ ਸੀ, ਪਰ ਇਹ ਗੱਲ ਦਾ ਪਤਾ ਅੰਦਰ ਕਮਰੇ ਦੇ ਵਿੱਚ ਬੈਠੇ ਗੁਰਪ੍ਰਕਾਸ਼ ਸਿੰਘ ਨੂੰ ਲੱਗਦਾ ਏ, ਤਾਂ ਉਹ ਕਿਰਨ ਨੂੰ ਸਤਰਕ ਕਰ ਦਿੰਦੇ ਨੇ ਤੇ ਉਸ ਨੂੰ ਬਾਹਰ ਆਉਣ ਦੇ ਲਈ ਕਹਿੰਦੇ ਨੇ। ਉਸ ਟਾਈਮ ਕਿਰਨ ਦੀ ਦੋਸਤ ਨੂੰ ਨਹੀਂ ਸੀ ਪਤਾ ਕਿ ਗੁਰਪ੍ਰਕਾਸ਼ ਸਿੰਘ ਅਜਮੇਰ ਦਾ ਕਤਲ ਕਰ ਦੇਵੇਗਾ। ਨਾਲ ਦੀ ਨਾਲ ਇਸ ਕੇਸ ਦੇ ਵਿੱਚ ਸਭ ਤੋਂ ਵੱਡਾ ਸਬੂਤ ਅਜਮੇਰ ਸਿੰਘ ਦਾ ਸੈੱਲ ਫੋਨ ਸੀ, ਜਿਸ ਵਿੱਚ ਉਸਦੇ ਕਾਲ ਰਿਕਾਰਡ, ਵਾਇਸ ਮੇਲ ਤੇ ਹੋਰ ਵੀ ਬਹੁਤ ਸਾਰੇ ਮੈਸੇਜ ਸੇਵ ਕਰਕੇ ਰੱਖੇ ਗਏ ਹੋਏ ਸਨ, ਜਿਸ ਦਾ ਪਾਸਕੋਡ ਸਿਰਫ ਅਜਮੇਰ ਦੀ ਭੈਣ ਕੋਲ ਹੀ ਸੀ। ਅਤੇ ਅਜਮੇਰ ਦੀ ਮੌਤ ਤੋਂ ਬਾਅਦ ਉਸਦੀ ਭੈਣ ਨੇ ਇਹ ਸਭ ਸਬੂਤਾਂ ਨੂੰ ਕੋਰਟ ਦੇ ਵਿੱਚ ਪੇਸ਼ ਵੀ ਕੀਤਾ। ਅਜਮੇਰ ਦਾ ਫੋਨ ਦੇ ਵਿੱਚ ਬਹੁਤ ਸਾਰੇ ਮੈਸੇਜ ਕਿਰਨ ਵੱਲੋਂ ਕੀਤੇ ਗਏ ਸਨ, ਜਦੋਂ ਅਜਮੇਰ ਨੇ ਉਸ ਨਾਲ ਰਿਸ਼ਤਾ ਖਤਮ ਕਰਨ ਦੀ ਗੱਲ ਕੀਤੀ ਸੀ, ਜਿਸ ਕਾਰਨ ਜਨਵਰੀ 2005 ਅਤੇ ਗੋਲੀਆਂ ਲੱਗਣ ਤੋਂ ਸਿਰਫ ਇੱਕ ਦਿਨ ਪਹਿਲਾਂ 26 ਮਾਰਚ 2007 ਨੂੰ ਅਜਮੇਰ ਸਿੰਘ ਨੇ ਆਪਣੇ ਨੰਬਰ ਵੀ ਬਦਲ ਲਏ ਸੀ। ਯਾਨੀ ਕਿ ਜਦੋਂ ਕਿਰਨ ਅਤੇ ਅਜਮੇਰ ਸਿੰਘ ਦਾ ਰਿਸ਼ਤਾ ਖਤਮ ਹੋਇਆ ਸੀ, ਅਜਮੇਰ ਸਿੰਘ ਨੇ ਉਦੋਂ ਵੀ ਆਪਣਾ ਨੰਬਰ ਬਦਲ ਲਿਆ ਸੀ ਤੇ ਜਦੋਂ ਉਸ ਨੂੰ ਪਤਾ ਲੱਗਣ ਲੱਗ ਗਿਆ ਸੀ ਕਿ ਗੁਰਪ੍ਰਕਾਸ਼ ਸਿੰਘ ਕੋਈ ਚਾਲ ਚੱਲ ਰਿਹਾ ਹੈ, ਉਸਨੇ ਉਦੋਂ ਵੀ ਨੰਬਰ ਬਦਲ ਲਿਆ ਸੀ। ਪਰ ਜੋ ਨੰਬਰ ਕਤਲ ਵੇਲੇ ਅਜਮੇਰ ਸਿੰਘ ਕੋਲ ਚੱਲ ਰਿਹਾ ਸੀ, ਉਹ ਨੰਬਰ ਵੀ ਕਿਰਨ ਦੇ ਪਿਤਾ ਕੋਲ ਸੀ। ਇਸ ਉੱਪਰ ਕਈ ਗਵਾਹਾਂ ਦੁਆਰਾ ਦੱਸਿਆ ਗਿਆ ਕਿ ਕਿਰਨ ਅਤੇ ਉਸਦੇ ਪਿਤਾ ਦੁਆਰਾ ਅਜਮੇਰ ਦਾ ਨੰਬਰ ਅਤੇ ਟਿਕਾਣਾ ਪਤਾ ਕਰਨ ਦੇ ਲਈ ਬਹੁਤ ਸਾਰੀਆਂ ਵੱਖਰੀਆਂ ਕੋਸ਼ਿਸ਼ਾਂ ਕੀਤੀਆਂ ਗਈਆਂ। ਇਸ ਗੱਲ ਉੱਪਰ ਜਦੋਂ ਵਕੀਲ ਦੁਆਰਾ ਜ਼ੋਰ ਪਾਇਆ ਗਿਆ ਤਾਂ ਕਿਰਨ ਨੇ ਮੰਨਿਆ ਕਿ ਉਸਨੇ ਅਜਮੇਰ ਦੀ ਮਾਸੀ ਬਣ ਕੇ ਅਜਮੇਰ ਦੀ ਕੰਪਨੀ ਦੇ ਵਿੱਚ ਫੋਨ ਕੀਤਾ ਸੀ ਅਤੇ ਅਜਮੇਰ ਦੀ ਮਾਤਾ ਕਾਫੀ ਬਿਮਾਰ ਹੋਣ ਦਾ ਬਹਾਨਾ ਬਣਾ ਕੇ ਉਹਨਾਂ ਤੋਂ ਅਜਮੇਰ ਦਾ ਨੰਬਰ ਲੈ ਲਿਆ ਸੀ। ਨੰਬਰ ਮਿਲਣ ਦੇ ਉੱਤੇ ਹੀ ਕਿਰਨ ਦੁਆਰਾ ਕਤਲ ਤੋਂ ਇੱਕ ਦਿਨ ਪਹਿਲਾਂ ਅਜਮੇਰ ਨੂੰ ਕਾਫੀ ਮੈਸੇਜ ਭੇਜੇ ਜਾਂਦੇ ਨੇ, ਜਿਸ ਵਿੱਚ ਉਸਨੇ ਉਸਦਾ ਦਿਲ ਤੋੜਨ ਦੇ ਲਈ ਅਜਮੇਰ ਦਾ ਧੰਨਵਾਦ ਵੀ ਕੀਤਾ ਸੀ ਅਤੇ ਇਹਨਾਂ ਵਿੱਚ ਹੀ ਇੱਕ ਮੈਸੇਜ ਕਿਰਨ ਦੇ ਪਿਤਾ ਵੱਲੋਂ ਵੀ ਸੀ, ਜਿਸ ਵਿੱਚ ਉਹ ਕਾਫੀ ਅਸ਼ਲੀਲ ਭਾਸ਼ਾ ਦੀ ਵਰਤੋਂ ਕਰ ਰਿਹਾ ਸੀ ਅਤੇ ਅਜਮੇਰ ਦੀ ਮਾਂ ਅਤੇ ਭੈਣ ਨੂੰ ਬਲਾਤਕਾਰ ਕਰਨ ਦੀਆਂ ਧਮਕੀਆਂ ਵੀ ਦੇ ਰਿਹਾ ਸੀ। ਪਰ ਇਸ ਸਭ ਦੇ ਵਿੱਚ ਮੇਨ ਸਬੂਤ ਸੀ ਗੁਰਪ੍ਰਕਾਸ਼ ਸਿੰਘ ਦੀ ਕੰਪਨੀ ਦੇ ਵਿੱਚ ਲੱਗੇ 8 ਕੈਮਰੇ, ਜਿਨ੍ਹਾਂ ਦੇ ਵਿੱਚ ਨੋਟਿਸ ਕੀਤਾ ਗਿਆ ਜਦੋਂ ਅਜਮੇਰ ਸਿੰਘ ਦਾ ਕਤਲ ਹੋਇਆ ਸੀ, ਉਸੇ ਸਮੇਂ ਹੀ ਗੁਰਪ੍ਰਕਾਸ਼ ਦੇ ਭਰਾ ਵੱਲੋਂ ਉਹਨਾਂ ਦਾ ਨਿਸ਼ਾਨ ਟੈਟਨ ਨਾਮ ਦਾ ਟਰੱਕ ਬਾਹਰ ਕੱਢਿਆ ਗਿਆ ਸੀ ਅਤੇ ਉਹ ਟਰੱਕ 2 ਘੰਟੇ ਬਾਅਦ ਕੰਪਨੀ ਦੇ ਵਿੱਚ ਵਾਪਸ ਆਇਆ ਸੀ। ਯਾਨੀ ਕਿ ਜਿਸ ਸਮੇਂ ਦੌਰਾਨ ਅਜਮੇਰ ਸਿੰਘ ਦਾ ਕਤਲ ਹੋਇਆ ਸੀ, ਉਸੇ ਟਾਈਮ ਦੌਰਾਨ ਉਹ ਟਰੱਕ ਕੰਪਨੀ ਦੇ ਵਿੱਚ ਨਹੀਂ ਸੀ। ਇਸ ਸਭ ਦੇ ਉੱਤੇ ਗੁਰਪ੍ਰਕਾਸ਼ ਸਿੰਘ ਦਾ ਕਹਿਣਾ ਸੀ ਕਿ ਉਸ ਸਮੇਂ ਉਹ ਦੂਜੇ ਆਫਿਸ ਦੇ ਵਿੱਚ ਕੰਮ ਕਰ ਰਿਹਾ ਸੀ ਅਤੇ ਜਦੋਂ ਪੁਲਿਸ ਨੇ ਉਹਨਾਂ ਦੋਨੇ ਭਰਾਵਾਂ ਨੂੰ ਦੂਜੇ ਕੈਮਰੇ ਦੇ ਵਿੱਚ ਵੀ ਦੇਖਿਆ, ਪਰ ਦੂਜੇ ਕੈਮਰੇ ਦੇ ਵਿੱਚ ਉਹ ਕੁਝ ਸਮੇਂ ਦੇ ਲਈ ਹੀ ਸੀ। ਉਸ ਦਾ ਛੋਟਾ ਭਰਾ ਫਿਰ ਵਾਪਸ ਪਹਿਲੇ ਕੈਮਰੇ ਦੇ ਥੱਲੇ ਹੀ ਆ ਗਿਆ ਸੀ ਅਤੇ ਕੁਝ ਟਾਈਮ ਬਾਅਦ ਜਦੋਂ ਉਹ ਟਾਈਟਨ ਟਰੱਕ ਵਾਪਸ ਆ ਜਾਂਦਾ ਏ ਤੇ ਅੰਦਰ ਕੰਪਨੀ ਦੇ ਵਿੱਚ ਆ ਕੇ ਖੜਦਾ ਏ, ਤਾਂ ਉਸ ਤੋਂ ਬਾਅਦ ਹੀ ਗੁਰਪ੍ਰਕਾਸ਼ ਸਿੰਘ ਨੂੰ ਕੈਮਰੇ ਦੇ ਵਿੱਚ ਤੁਰਦਾ ਫਿਰਦਾ ਦੇਖਿਆ ਗਿਆ ਸੀ। ਯਾਨੀ ਕਿ ਉਹ 8 ਕੈਮਰਿਆਂ ਦੇ ਵਿੱਚੋਂ ਅਜਮੇਰ ਸਿੰਘ ਕਿਸੇ ਵੀ ਕੈਮਰੇ ਦੇ ਵਿੱਚ ਨਹੀਂ ਸੀ। ਉਸਨੇ ਬਹਾਨਾ ਲਾਇਆ ਸੀ ਕਿ ਉਸ ਕੋਲੇ 2 ਆਫਿਸ ਹੈ ਤੇ ਉਹ ਦੂਸਰੇ ਆਫਿਸ ਦੇ ਵਿੱਚ ਬੈਠਾ ਸੀ, ਪਰ ਜਦੋਂ ਪੁਲਿਸ ਵੱਲੋਂ ਸਾਰੇ ਕੈਮਰੇ ਚੈੱਕ ਕੀਤੇ ਗਏ ਤਾਂ ਉਸਦੇ ਇਸ ਝੂਠ ਦਾ ਵੀ ਪਰਦਾਫਾਸ਼ ਹੋਇਆ, ਯਾਨੀ ਕਿ ਉਹ ਉਸ ਟਾਈਟਨ ਟਰੱਕ ਨੂੰ ਲੈ ਕੇ ਉਸ ਕੰਪਨੀ ਤੋਂ ਬਾਹਰ। ਇਸ ਉੱਪਰ ਵੀ ਇੱਕ ਵਿਟਨੈਸ ਦੁਆਰਾ ਦੱਸਿਆ ਗਿਆ ਕਿ ਉਸਨੇ ਗੁਰਪ੍ਰਕਾਸ਼ ਸਿੰਘ ਨੂੰ ਉਸ ਟਾਈਟਨ ਟਰੱਕ ਦੇ ਵਿੱਚ ਦੇਖਿਆ ਸੀ ਅਤੇ ਉਹ ਉਸੀ ਟਰੱਕਿੰਗ ਯਾਰਡ ਦੇ ਵੱਲ ਜਾ ਰਿਹਾ ਸੀ। ਅਤੇ ਇਹ USA ਦੀ ਪੁਲਿਸ ਸੀ, ਉਹ ਸਿਰਫ ਇੱਥੇ ਹੀ ਨਹੀਂ ਰੁਕਦੇ, ਉਹਨਾਂ ਵੱਲੋਂ ਲੋਕੇਸ਼ਨ ਦਾ ਵੀ ਪਤਾ ਲਾਇਆ ਜਾਂਦਾ ਹੈ ਤੇ ਗੁਰਪ੍ਰਕਾਸ਼ ਸਿੰਘ ਅਤੇ ਅਜਮੇਰ ਸਿੰਘ ਦੀ ਲੋਕੇਸ਼ਨ ਵੀ ਇੱਕ ਦਿਸ਼ਾ ਵੱਲ ਦੀ ਹੀ ਆਉਂਦੀ ਹੈ। ਦੂਜੇ ਪਾਸੇ ਕਤਲ ਕਰਨ ਵੇਲੇ ਜੋ ਹਥਿਆਰ ਵਰਤਿਆ ਗਿਆ ਸੀ ਉਹ ਕਦੇ ਵੀ ਨਹੀਂ ਮਿਲਿਆ, ਪਰ ਪੋਸਟਮਾਰਟਮ ਦੀ ਰਿਪੋਰਟ ਦੇ ਅਨੁਸਾਰ ਉਸ ਦਾ ਕਤਲ, ਯਾਨੀ ਕਿ ਅਜਮੇਰ ਸਿੰਘ ਦਾ ਕਤਲ ਬਰੇਟਾ ਗਨ ਦੇ ਨਾਲ ਹੋਇਆ ਸੀ, ਜਿਸ ਉੱਪਰ ਵਕੀਲ ਵੱਲੋਂ ਸਬੂਤ ਪੇਸ਼ ਕੀਤੇ ਗਏ ਕਿ ਕਿਸੇ ਸਮੇਂ Gurparkash ਸਿੰਘ 9mm Beretta ਦਾ ਮਾਲਕ ਸੀ, ਜੋ ਕਿ ਉਸਦੇ ਨਾਮ ਉੱਪਰ ਰਜਿਸਟਰਡ ਵੀ ਸੀ। ਪਰ ਗੁਰਪ੍ਰਕਾਸ਼ ਸਿੰਘ ਦਾ ਕਹਿਣਾ ਸੀ ਕਿ ਉਸ ਕੋਲ ਕਦੇ ਵੀ ਕੋਈ ਹਥਿਆਰ ਨਹੀਂ ਰਿਹਾ। ਇਹਨਾਂ ਸਾਰੇ ਸਬੂਤਾਂ ਅਤੇ ਗਵਾਹਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਕੋਰਟ ਵੱਲੋਂ ਗੁਰਪ੍ਰਕਾਸ਼ ਸਿੰਘ ਨੂੰ ਫਸਟ ਡਿਗਰੀ ਕਤਲ ਕੇਸ ਦੇ ਵਿੱਚ ਚਾਰਜ ਕੀਤਾ ਗਿਆ ਅਤੇ ਉਸ ਉੱਪਰ ਦੋ ਸਪੈਸ਼ਲ ਦੋਸ਼ ਵੀ ਲਾਏ ਗਏ, ਜਿਸ ਦੇ ਵਿੱਚ ਕਤਲ ਕਰਨ ਦੇ ਇਰਾਦੇ ਨਾਲ ਹਥਿਆਰ ਚਲਾਉਣਾ ਅਤੇ ਦੂਜਾ ਲਾਈਂਗ ਇਨ ਵੇਟ ਦਾ ਦੋਸ਼ੀ ਪਾਇਆ ਗਿਆ। ਲਾਈਂਗ ਇਨ ਵੇਟ ਅਮਰੀਕਾ ਦਾ ਇੱਕ ਕਾਨੂੰਨ ਹੈ ਜਿਸ ਦੇ ਵਿੱਚ ਇਹ ਮੰਨਿਆ ਜਾਂਦਾ ਹੈ ਕਿ ਤੁਸੀਂ ਕਤਲ ਨੂੰ ਪਹਿਲਾਂ ਪਲਾਨ ਕੀਤਾ, ਯਾਨੀ ਕਿ ਤੁਹਾਡਾ ਕਿਸੇ ਦੇ ਨਾਲ ਕੋਈ ਗੁੱਸਾ ਨਹੀਂ ਸੀ, ਤੁਸੀਂ ਪਹਿਲਾਂ ਉਸ ਗੁੱਸੇ ਨੂੰ ਆਪਣੇ ਦਿਲ ਦੇ ਵਿੱਚ ਪਾਲ ਕੇ ਬੈਠਾ ਸੀ ਤੇ ਤੁਸੀਂ ਉਸ ਨੂੰ ਮਾਰਨਾ ਹੀ ਚਾਹੁੰਦੇ ਸੀ। ਤਾਂ ਇਹ ਤੈਅ ਹੋ ਗਿਆ ਸੀ ਕਿ ਗੁਰਪ੍ਰਕਾਸ਼ ਸਿੰਘ ਨੂੰ ਡੈਥ ਆਫ ਪੈਨਲਟੀ ਵੀ ਮਿਲ ਸਕਦੀ ਆ ਤੇ ਜਾਂ ਉਹ ਸਾਰੀ ਉਮਰ ਜੇਲ੍ਹ ਦੇ ਵਿੱਚ ਰਹੇਗਾ। ਹੁਣ ਉਸ ਨੂੰ ਮਈ ਦੇ ਵਿੱਚ ਸਜ਼ਾ ਸੁਣਾਈ ਜਾਣੀ ਸੀ, ਪਰ ਗੁਰਪ੍ਰਕਾਸ਼ ਸਿੰਘ ਨੇ ਆਪਣਾ ਵਕੀਲ ਫੇਰ ਬਦਲ ਦਿੱਤਾ, ਜਿਸ ਕਰਕੇ ਉਸ ਦੀ ਸਜ਼ਾ ਦੀ ਤਰੀਕ 20 ਸਤੰਬਰ 2010 ਕਰ ਦਿੱਤੀ।
ਗੁਰਪ੍ਰਕਾਸ਼ ਦੁਆਰਾ ਉਸ ਦੀ ਸਜ਼ਾ ਦੀ ਅਪੀਲ ਵੀ ਕੀਤੀ ਗਈ, ਪਰ ਉਸ ਨੂੰ ਵੀ ਰੱਦ ਕਰ ਦਿੱਤਾ ਗਿਆ ਅਤੇ ਬਾਅਦ ਦੇ ਵਿੱਚ ਉਸ ਨੂੰ ਉਮਰ ਕੈਦ ਦੀ ਸਜ਼ਾ ਸੁਣਾ ਦਿੱਤੀ ਜਾਂਦੀ ਹੈ। 2010 ਦੇ ਵਿੱਚ ਗੁਰਪ੍ਰਕਾਸ਼ ਸਿੰਘ ਉਮਰ ਕੈਦ ਦੇ ਲਈ ਜੇਲ੍ਹ ਦੇ ਵਿੱਚ ਚਲਿਆ ਜਾਂਦਾ ਹੈ। ਪਰ ਸ਼ਾਇਦ ਇਹ ਕਹਾਣੀ ਇੱਥੇ ਖਤਮ ਨਹੀਂ ਸੀ ਹੋਣੀ, ਜਿੱਥੇ ਇੱਕ ਸਾਲ ਬਾਅਦ ਹੀ 29 ਅਕਤੂਬਰ 2011 ਦੇ ਵਿੱਚ ਉਸ ਦੀ ਜੇਲ੍ਹ ਦੇ ਵਿੱਚ ਹੀ ਦਿਲ ਦਾ ਦੌਰਾ ਪੈਣ ਦੇ ਨਾਲ ਮੌਤ ਹੋ ਜਾਂਦੀ ਹੈ, ਜਿਸ ਤੋਂ ਬਾਅਦ ਇਸ ਮੌਤ ਦੀ ਜਾਂਚ ਦੇ ਲਈ ਇੱਕ ਕਮੇਟੀ ਵੀ ਤਿਆਰ ਕੀਤੀ ਜਾਂਦੀ ਹੈ, ਕਿਉਂਕਿ ਪਰਿਵਾਰ ਵੱਲੋਂ ਸ਼ੱਕ ਜ਼ਾਹਿਰ ਕੀਤਾ ਗਿਆ ਸੀ ਕਿ ਇਹ ਮੌਤ ਇੱਕ ਨਾਰਮਲ ਮੌਤ ਨਹੀਂ। ਜਿੱਥੇ 27 ਨਵੰਬਰ 2011 ਨੂੰ ਫੈਸਲਾ ਸੁਣਾਇਆ ਜਾਂਦਾ ਹੈ ਕਿ ਇਹ ਮੌਤ ਇੱਕ ਕੁਦਰਤੀ ਮੌਤ ਸੀ ਤੇ ਇਹ ਮੌਤ ਜੇਲ੍ਹ ਦੇ ਕਮਰੇ ਦੇ ਵਿੱਚ ਹੋਈ ਆ ਜਦੋਂ ਗੁਰਪ੍ਰਕਾਸ਼ ਸਿੰਘ ਇਕੱਲਾ ਸੀ। ਇਸ ਕੇਸ ਦੇ ਨਾਲ ਹੋਰ ਵੀ ਬਹੁਤ ਸਾਰੀਆਂ ਗੱਲਾਂ ਜੁੜੀਆਂ ਹੋਈਆਂ ਨੇ, ਜਿਵੇਂ ਕਿ 2009 ਵਿੱਚ ਅਜਮੇਰ ਦੇ ਪਰਿਵਾਰ ਵੱਲੋਂ ਗੁਰਪ੍ਰਕਾਸ਼ ਸਿੰਘ ਖਾਲਸੇ ਉੱਪਰ 15 ਮਿਲੀਅਨ ਲਈ ਸ਼ੂ ਕੀਤਾ ਗਿਆ ਸੀ, ਯਾਨੀ ਕਿ ਉਹ ਕਹਿੰਦੇ ਸੀ ਕਿ ਅਜਮੇਰ ਸਿੰਘ ਦੇ ਕਤਲ ਕਰਕੇ ਉਹਨਾਂ ਦਾ ਪਰਿਵਾਰ ਬਹੁਤ ਹੀ ਘਾਟੇ ਦੇ ਵਿੱਚ ਚਲਿਆ ਗਿਆ ਹੈ। ਪਰ ਇਹ ਰਿਪੋਰਟ ਕਦੇ ਵੀ ਸਾਹਮਣੇ ਨਹੀਂ ਆਈ ਕਿ ਅਜਮੇਰ ਸਿੰਘ ਦੇ ਪਰਿਵਾਰ ਨੂੰ ਉਹ ਪੈਸਾ ਮਿਲਿਆ ਜਾਂ ਨਹੀਂ। ਦੂਸਰਾ, Gurparkash Singh Khalsa ਆਪਣੇ ਸਿਰ ਉੱਤੇ ਨਾਰਮਲ ਨਾਲੋਂ ਵੱਡੀ ਪੱਗ ਬੰਨ੍ਹਦਾ ਸੀ, ਜਿਸ ਉੱਤੇ ਉਸ ਟਾਈਮ ਕੋਰਟ ਦੇ ਵਿੱਚ ਬਹੁਤ ਬਹਿਸ ਹੁੰਦੀ ਸੀ, ਕਿਉਂਕਿ ਕੋਰਟ ਅਤੇ ਪੁਲਿਸ ਨੂੰ ਇਹ ਡਰ ਸੀ ਕਿ ਐਡੀ ਵੱਡੀ ਪੱਗ ਨੂੰ ਗੁਰਪ੍ਰਕਾਸ਼ ਸਿੰਘ ਹਥਿਆਰ ਬਣਾ ਕੇ ਨਾ ਵਰਤ ਲਵੇ, ਯਾਨੀ ਕਿ ਜਾਂ ਤਾਂ ਉਹ ਉਸ ਨਾਲ ਫਾਹਾ ਨਾ ਲੈ ਲਵੇ ਤੇ ਜਾਂ ਉਹ ਇੰਨੇ ਵੱਡੇ ਕੱਪੜੇ ਦੇ ਵਿੱਚ ਕੋਈ ਵੀ ਹਥਿਆਰ ਲੁਕੋ ਸਕਦਾ ਹੈ। ਪਰ ਇਸ ਤੋਂ ਪਹਿਲਾਂ ਉਹ ਕੋਈ ਨਤੀਜੇ ਤੇ ਪਹੁੰਚ ਪਾਉਂਦੇ, ਗੁਰਪ੍ਰਕਾਸ਼ ਸਿੰਘ ਖਾਲਸੇ ਦੀ ਮੌਤ ਹੋ ਜਾਂਦੀ ਹੈ। ਇਸ ਕੇਸ ਤੋਂ ਸਾਨੂੰ ਸਮਝ ਆਉਂਦਾ ਹੈ ਕਿ ਆਪਣੀ ਧੀ ਦਾ ਰਿਸ਼ਤਾ ਅਜਮੇਰ ਸਿੰਘ ਦੇ ਨਾਲ ਕਰਕੇ ਗੁਰਪ੍ਰਕਾਸ਼ ਸਿੰਘ ਇਸ ਸਭ ਤੋਂ ਬਚ ਸਕਦਾ ਸੀ, ਪਰ ਸ਼ਾਇਦ ਉਸਦੇ ਪੁਰਾਣੇ ਵਿਚਾਰ ਉਸ ਨੂੰ ਲੈ ਬੈਠੇ। ਤੇ ਦੂਸਰੀ ਸਾਈਡ ਅਜਮੇਰ ਸਿੰਘ ਇੱਕ ਵਿਆਹ ਕਰਵਾ ਕੇ ਵੀ ਕਿਰਨਜੋਤ ਨੂੰ ਮਿਲਦਾ ਸੀ। ਮੇਰੀਆਂ ਨਜ਼ਰਾਂ ਦੇ ਵਿੱਚ ਇਹ ਵੀ ਗਲਤ ਹੈ। ਤੁਹਾਨੂੰ ਕੀ ਲੱਗਦਾ ਹੈ? ਆਪਣੇ ਵਿਚਾਰ ਕਮੈਂਟਾਂ ਦੇ ਵਿੱਚ ਜ਼ਰੂਰ ਦੇਣਾ। ਤਦ ਤੱਕ ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ। ਧੰਨਵਾਦ।